ਸੋ ਨੌਜਵਾਨ ਮਲਾਵਾਂਗੇ 23 ਸਾਲ ਆ ਤੇ 18 ਸਾਲ ਦੀ ਉਮਰ ਤੋਂ ਹੀ ਸ਼ੌਂਕ ਪੈ ਗਿਆ ਈ ਸਿੰਘ ਗਿੰਦਾ ਕਿਹਨਾਂ ਨੂੰ ਫੋਲੋ ਕਰਦਾ ਏ ਕਮਲ ਖਾਨ ਜੀ ਨੂੰ ਫੋਲੋ ਕਰਦਾ ਏ ਤੇ ਨਾਲ ਦੀ ਨਾਲ ਫਿਲਮ ਇੰਡਸਟਰੀ ਦੇ ਮਸ਼ਹੂਰ ਸਿੰਗਰ ਅਰੀ ਜੀ ਉਹਨਾਂ ਨੂੰ ਵੀ ਜਿਹੜਾ ਫੋਲੋ ਕਰਦਾ ਏ ਸੋ ਆਪਾਂ ਗੱਲਬਾਤ ਕਰਾਂਗੇ ਕੀ ਕੀ ਕਹਿਣਾ ਏ ਯੰਗ ਮੁੰਡਾ ਏ ਤੇ ਤੁਸੀਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ ਕੀ ਸ਼ੌਂਕ ਬੜਾ ਵੱਲਾ ਪਾ ਲਿਆ ਜਦੋਂ ਵੀ ਫ੍ਰੀ ਹੁੰਦਾ ਏ ਤਾਂ ਸਕੇਚੂਲ ਆ ਕੇ ਬਹਿ ਜਾਂਦਾ ਤੇ ਗਾਣੇ ਦੇ ਰਹੇ ਨੇ ਖੁਦ ਗਾਉਂਦਾ ਏ ਤੇ ਮਿਊਜ਼ਿਕ ਵੀ ਜਰਾ ਏ ਖੁਦ ਹੀ ਕਰਦਾ ਏ ਫੋਲੋ ਕਰਦਾ ਏ ਕਮਲਖਾਨ ਜੀ ਨੂੰ ਤੇ ਆਰੀ ਜੀ ਨੂੰ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਦੋ ਜੋਗ ਪਿਆ ਕਿੰਨੀ ਕੀ ਸਪੋਰਟ ਰਹੀ ਏ ਤੇ ਅੱਗੇ ਕਿੱਥੇ ਜਾਣਾ ਚਾਹੁੰਦੇ ਨੇ ਗੱਲਬਾਤ ਕਰਦੇ ਹਾਂ ਕੀ ਨਾਮ ਹੈ ਸੋ ਨਮਸਕਾਰ ਜੀ ਮਾਈ ਨੈਮ ਇਜ਼ ਮਨਜੀਤ ਰਾਜ ਜੀ ਤੋ ਬਾਕੀ ਕਿੰਨੀ ਉਮਰ ਸਿੱਗੀ ਜਦੋਂ ਸ਼ੌਂਕ ਪੈ ਗਿਆ ਮਨਜੀਤ ਰਾਜ ਜੀ ਸਰ 2018 ਦੀ ਬਾਤ ਹੈ ਤੋ 2018 ਵਿੱਚ ਹੀ ਆਪਣਾ ਸ਼ੌਂਕ ਪੈ ਆਇਆ ਸੀ ਉਦੋਂ ਹੈਗਾ ਸੀ 18 19 ਸਾਲ ਦਾ 17 ਪਰਵਾਰ ਦੇ ਵਿੱਚ ਕੌਣ ਕੌਣ ਆ ਫਿਰ ਪਰਵਾਰ ਵਿੱਚ ਮਮ ਡੈਡ ਬਹੁਤ ਵਧੀਆ ਆਪਣੀ ਫੈਮਲੀ ਆ ਰਾਮ ਜੀ ਦੀ ਕਿਰਪਾ ਨਾਲ ਜੀ ਅਬ ਤਿੰਨ ਦੋ ਸਿਸਟਰ ਹੈ ਮੇਰੇ ਦੋ ਤਿੰਨ ਬ੍ਰਦਰ ਹੋਰ ਵੀ ਮੰਮੀ ਪਾਪਾ ਔਰ ਛੋਟੇ ਬੱਚੇ ਵੀ ਹੈ ਤੋ ਮਨਜੀਤ ਰਾਜ ਜੀ ਮਿਊਜ਼ਿਕ ਹੀ ਕਿਉਂ ਚੁਣਿਆ ਤੁਸੀਂ ਕੀ ਗੱਲ ਸੀ ਕੋਈ ਉਦਾਂ ਦੀ ਗੱਲ ਦੱਸੋ ਕਿ ਪੁਰਾਣੀ ਯਾਦ ਦੱਸੋ ਕਿ ਜਿੱਦ ਤੇ ਤੁਸੀਂ ਮਨ ਦੇ ਵਿੱਚ ठान ਲਿਆ ਸੀ ਕਿ ਮੈਂ ਮਿਊਜ਼ਿਕ ਹੀ ਕਰਨਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਸਰ ਮੇਰੇ ਨਾਲ ਇਦਾਂ ਸੀ ਮੈਂ ਨਿੱਕੇ ਹੁੰਦੇ ਜਦੋਂ ਮੋਟਾ ਜਾ ਹੁੰਦਾ ਉਹਦੋਂ ਵੀ ਹੁੰਦੇ ਪਤਲਾ ਹੋ ਗਿਆ ਨਾ ਤੇ ਮੋਟਾ ਜਾ ਹੁੰਦਾ ਤੇ ਕੁਛ ਨਹੀਂ ਬਧਦਾ ਉਹਦੋਂ ਕੁਛ ਪਲੱਸ 2 ਜਦੋਂ ਤੁਹਾਨੂੰ ਬਥੇ ਬੰਦਾ ਸੋਚਦਾ ਇਹ ਕੀ ਕਰਨਾ ਤੇ ਪਲੱਸ 2 ਜਦੋਂ ਕਿ ਮੈਂ ਕਮਲ ਖਾਨ ਜੀ ਦੇ ਗਾਣੇ ਸੁਣ ਲਾ ਪਿਆ ਉਹ ਸੁਣਦੇ ਸੁਣਦੇ ਵਾਂ ਗੁੰਗੁਣਾ ਲਾ ਪਿਆ ਤੇ ਮੇਰਾ ਇੱਕ ਫਰੈਂਡ ਹੀ ਸਕੂਲ ਵਿੱਚ ਤੇ ਉਹ ਕਹਿੰਦਾ ਯਾਰ ਤੂੰ ਇੰਨਾ ਗੁੰਨਵਾ ਤੇ ਤੂੰ ਕੇ ਕੋ ਸਿੱਖ ਉਹਨੇ ਮੈਨੂੰ ਆਪਣੇ ਭਰਾ ਦੇ ਨਾਲ ਮਿਲਾਇਆ ਉਹ ਹਰਮੋਨੀ ਵਖੇ ਸੁਣਾ ਨੇ ਤੇ ਅੱਗੇ ਜਾ ਕੇ ਵਖੇ ਚਲੋ ਉਹ ਵੀ ਬਰੇ ਵਧੀਆ ਗਾਉਂਦੇ ਆ ਉਹਨਾਂ ਨੇ ਵੀ ਕਿਦੋਂ ਨਹੀਂ ਸਿੱਖਿਆਗਾ ਕਦੀ ਵੀ ਰਹੀਏ ਤੇ ਉਹਨਾਂ ਨੇ ਮੈਨੂੰ ਦੱਸਿਆ ਮੈਂ ਅੱਗੇ ਜਾ ਕੇ ਵਖੇ ਮੈਂ ਕਹਿੰਦਾ ਇਹ ਕਿੱਦਾਂ ਗਾਈ ਜੀ ਆ ਕੀ ਆਪਣਾ ਹਨਾ ਤੇ ਹਰਮੋਨੀ ਉੱਤੇ ਕੁਝ ਹੋਰ ਹੀ ਵਗੈਰਾ ਉਂਗਲਾ ਮੁੰਗਦਾ ਨਾ ਤੇ ਫਿਰ ਮਨ ਉਹਨਾਂ ਨੇ ਦੱਸਨਾ ਹਰਮੋਨੀ ਨੂੰ ਕਾਦਰ ਕਿਹਾ ਉਹ ਮੰਮੀ ਉਹਨਾਂ ਨੇ ਹਲੀ ਲਿਆ ਤੁਮ ਹਰਮੋਨੀ ਤੇ ਉਹਦਾ ਤਾਂ ਕੁਝ ਨਹੀਂ ਹੈਗਾ ਤੇ ਪਰ ਮੈਂ YouTube ਤੋਂ ਵੇਖ ਕੇ ਮੱਥਾ ਮਾਰ ਮਾਰ ਕੇ ਪੰਜਾਬੀ ਜੀ ਕਹਿ ਰਹੀ ਹੈ ਮੱਥਾ ਮਾਰ ਮਾਰ ਕੇ ਤੇ ਇੱਥੋਂ ਤੱਕ ਮਾਰ ਮੱਥਾ ਹੁਣ ਆਇਆ ਕਿ ਸਕੂਲ ਦੇ ਵਿੱਚ ਵੀ ਗਾਉਣ ਦਾ ਮੌਕਾ ਮਿਲਿਆ ਫਿਰ ਮਨਜੀਤ ਰਾਜ ਨੂੰ ਕਿ ਨਹੀਂ ਕਿਉਂਕਿ ਇੱਕ ਸਕੂਲ ਦੇ ਵਿੱਚ ਉਹ ਕਹਿੰਦੇ ਨੇ ਬੱਚੇ ਦੀ ਸ਼ੁਰੂਆਤ ਹੁੰਦੀ ਹੈ ਉੱਥੇ ਗਾਣ ਦਾ ਜਾਂ ਕੋਈ ਵੀ ਟੈਲੈਂਟ ਹੋਏ ਉਸ ਤੋਂ ਬਾਅਦ ਫਿਰ ਅੱਗੇ ਦੀ ਅੱਗੇ ਵਧ ਜਾਂਦਾ ਬੱਚਾ ਮਨਜੀਤ ਰਾਜ ਨੇ ਵੀ ਸਕੂਲੇ ਗਾਇਆ ਕੁਛ ਰੈਪ ਜਾਂ ਕੋਈ Song ਉੱਤੇ ਗਾਇਆ ਹੋਏ ਕਿ ਜਿੱਤੇ ਬੱਲੇ ਬੱਲੇ ਹੋ ਗਿਓ ਸਰ ਉਹਦੋਂ ਨਾ ਹੁਣ ਤੇ ਮੈਂ ਰੈਪਰ ਬਣਾ ਲੈਣਾ ਨਾ ਉਹਦੋਂ ਗੱਲਾਂ ਹੋਰ ਸੀ ਉਹਦੋਂ ਮੈਨੂੰ 뮤직 ਦਾ ਕੁਛ ਵੀ ਨਹੀਂ ਸੀ ਹੁੰਦਾ ਹੈਗਾ ਜੀ ਤੇ ਉਹਦੋਂ ਦੇ ਹੈ ਕਿ ਮੈਂ ਬਸ ਅਰੀਜਿਤ ਗਾਣੇ ਸੁਣਦਾ ਮੈਂ ਤੈਨੂੰ ਸਮਝਾਵਾਂਗੀ ਉਹਦੋਂ ਮੈਂ ਕਿਤੇ ਬੋਲ ਗਦਾ ਉਹ ਮੈਂ ਸੁੰਦਾ ਸੀ ਮੈਨੂੰ ਮੌਕਾ ਮਿਲੇ ਸੀ ਕਿਉਂਕਿ ਪਤਾ ਲੱਗ ਗਿਆ ਸੀ ਬੱਚਿਆਂ ਨੂੰ ਕਿ ਨਰਮੋਨੀਆ ਬਣਾਉਂਦਾ ਘਰ ਲੱਗਾ ਰੰਦਾ ਤੇ ਜਦੋਂ ਮਰੇ ਆਈ ਕਰਨੋਂ ਬੈਨਾ ਉਹਨਾਂ ਤੇ ਮੇਰਾ ਸਾਡੇ ਹੁੰਦਾ ਇੱਕ ਬੈਠਕ 'ਚ ਮੈਂ ਬਹਿਣਾ ਉੱਥੇ ਤੇ ਬੈਠਕ 'ਚ ਬਹਿਣਾ ਤੇ ਕੋਈ ਬੰਦਾ ਗਲੀ 'ਚ ਹੋਣਾ ਜਿੰਨੇ ਹੱਸ ਕੇ ਦੰਦੀਆਂ ਘੱਟ ਕੇ ਨਹੀਂ ਜਾ ਰਹਾ ਸਾਡੇ ਬੂਹੇ 'ਚ ਕਿਉਂਕਿ ਬਾਰੀ ਹੱਡੀ ਦੂਜੀ ਬਾਹਰੋਂ ਤੇ ਨਹੀਂ ਲੱਭ ਜਾਂਦਾ ਪਰ ਮੈਨੂੰ ਲੱਭਦਾ ਸੀ ਲੋਕਾਂ ਪਰ ਇਹ ਉਹਦੀ ਬੇਇਜ਼ਦੀ ਹੁੰਦੀ ਮੈਂ ਕਿਉਂ ਕਹਾਂ ਸ਼ੋਰ ਬੇਇਜ਼ਦੀ ਹੈ ਜੇ ਮੈਂ ਸਕੂਲ ਦਾ ਵਾਕਿਆ ਦੱਸੂ ਸਕੂਲ ਦਾ ਵਾਕਿਆ ਆ ਕਿ ਜਦੋਂ ਮੈਂ ਲਾਈਫ ਗਾਲ ਘਸਕੋਲੇ ਉਹ ਤੋਂ ਮਾਈਕ ਇਹਦਾ ਵੀ ਕੁਛ ਨਹੀਂ ਪਤਾ ਮਾਈਕ ਉਹਨੇ ਮੈਨੂੰ ਕਿਹਾ ਇੱਥੇ ਰੱਖ ਦੇ ਮੈਂ ਇੱਥੇ ਰੱਖ ਕੇ ਗਾ ਰਹੀ ਸੀ ਤੇ ਉਹ ਬਾਅਦ ਕਿੰਨੇ ਤੋਂ ਕੁਛ ਨਹੀਂ ਦੱਸਿਆ ਉਹਨੇ ਮਿਊਜ਼ਿਕ ਕ੍ਰੀਏਟ ਕੀਤਾ ਮੈਨੂੰ ਪਤਾ ਨਹੀਂ ਲੱਗਾ ਕੀ ਗਾਣਾ ਕੀ ਨੇ ਤੂੰ ਫਿਰ ਬੇਇਜ਼ਤੀ ਹੋਈ ਸੀ ਉਦੋਂ ਬਹੁਤ ਜ਼ਿਆਦਾ ਬੇਇਜ਼ਤੀ ਹੋਈ ਸੀ ਪਰ ਉਸ ਤੋਂ ਬਾਅਦ ਮੈਂ ਕਰਿਆ ਕਿ ਹੋਰ ਆਪਣੇ ਦਿਲ 'ਚ ਚਾਹ ਬਣਾ ਲਈ ਕਿ ਹੁਣ ਦੁਬਾਰਾ ਬੇਇਜ਼ਤੀ ਨਹੀਂ ਕਦੀ ਹੋਣ ਦੇਣੀ ਹੈ ਸੋ ਫਿਰ ਮਨਜੀਤ ਰਾਜ ਨੇ ਉਦੋਂ ਸਕੂਲ ਦੇ ਜਿਹੜੀ ਐ ਇਨਸਲਟ ਹੋਈ ਦੀ ਤੇ ਹੁਣ ਅੱਜ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੁਧਾਰ ਲਿਆ ਤੇ ਹੁਣ ਵਧੀਆ ਗਾਣੇ ਲਾ ਪਿਆ ਵਧੀਆ ਜਿਹੜੀ ਵੀਡੀਓ ਪਾਣ ਲੱਗ ਪਿਆ ਮਨਜੀਤ ਰਾ ਸੋ ਕਮਲ ਕਮਲ ਖਾਨ ਜੀ ਨੂੰ ਕਦੇ ਮਿਲੇ ਵੀ ਉਹ ਜਾਂ ਵੈਸੇ ਉਹਨਾਂ ਨੂੰ ਫੋਲੋ ਕੀਤਾ ਤੁਸੀਂ ਸਰ ਮਿਲਣਾ ਚਾਇਆ ਸੀ ਆਪਣਾ ਸਾਡੇ ਵਟਾਲੇ ਸ਼ਹਿਰ ਚ ਆਏ ਸੀ ਜੀ ਸਾਡੇ ਕਟੋਂਜਪੁਰ ਮੇਲਾ ਹੁੰਦਾ ਵਾ ਉੱਥੇ ਆਏ ਸੀ ਤੇ ਮੈਂ ਸ਼ਾਮ ਦੇ 5 ਵਜੇ ਤੇ ਚਲ ਗਿਆ ਸੀ ਵੇਖਣ ਲਈ ਤੇ ਰਾਤ ਨੂੰ ਆਏ ਤੇ ਰਾਮਨਕ اچانک ਉਹਨਾਂ ਨੇ ਇੱਕ ਸੌਂਗ ਆਪਣਾ ਗਾਇਆ ਤੇ ਇੰਨਾ ਵਧੀਆ ਲੱਗਾ ਤੇ ਮੈਂ ਲੱਗ ਗਿਆ ਸੀ ਖਲੋਤਾ ਤੇ ਵਾ ਮਿਲਣਾ ਸੀ ਜਦੋਂ ਜਾਂਦੇ ਨਾ ਇਹ ਨਾਲ ਹੀ ਨੇਰੀ ਚੱਕਰਾ ਗਿਆ ਉਹ ਬੱਤੀ ਬੰਦ ਹੋ ਗਈ ਉਸੇ ਟਾਈਮ ਸਾਰੇ ਗਾਇਪ ਮੈਂ ਸਾਰੀ ਰਾਤ ਉੱਥੇ ਰਿਹਾ ਬਾਕੀ ਦੇ ਸਾਰੇ ਘਰੇ ਆ ਕੇ ਤੇ ਬੜਾ ਦਿਨ ਨੂੰ ਹੈ ਕਿ ਆਪਣਾ ਲਾਗੇ ਖਲੋਣਾ ਸੀ ਮਾਰਾ ਮਨ ਦੇ ਵਿੱਚ ਚਾਹਤ ਹੈ ਕਿ ਕਮਲ ਖਾਂਝ ਨੂੰ ਮਿਲਣਾ ਪਰ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਸਾਹ ਨਹੀਂ ਦਿੱਤਾ ਹਾਂਜੀ ਹਾਂਜੀ ਵਿੱਚ ਆ ਤੇ ਮੇਰੀ ਉਹ ਤੁਸੀਂ ਜਿਵੇਂ ਇਹ ਉਹਨਾਂ ਦੇ ਕਿਉਂਕਿ ਮੈਂ ਉਹਨਾਂ ਨੂੰ ਸੁਣ ਕੇ ਹੀ ਆਇਆ ਮਿਊਜ਼ਿਕ ਲਾਈਨ ਵਿੱਚ ਮੈਂ ਕਿਉਂ ਕਹਾਂ ਉਹਨਾਂ ਦੇ ਗਾਣੇ ਸੁਣ ਕੇ 2018 ਵਿੱਚ ਉਹ ਸਮੇਂ ਆਵੇ ਉਹਨਾਂ ਲਾਈਵ ਆਏ ਸੀ ਇੱਕ ਘੰਟੇ ਦਾ ਬੋਲੀਵੁੱਡ ਟਾਈਪ ਮਹਿਰਾਨ ਮੈਂ ਕਿਹਾ ਕੀ ਚੀਜ਼ ਹੈ ਤੇ ਉਹੀ ਮੈਂ ਗੁੰਗਨਾਨੇ ਦੇ ਨਾਂ ਦੇ ਬਾਅਦ ਚ ਫਿਰ ਮੇਨ ਮੇਰਾ ਜਰਿਆ ਉਹ ਹੀ ਕਿ ਮੈਂ ਇਹਦਾ 뮤জিਕ ਲਾਈਨ ਵਿੱਚ ਚਾਇਨਾ ਤੇ ਮੈਨੂੰ ਤਾਂ ਕੋਈ ਸ਼ੁਰੂ ਨਹੀਂ ਜੀਤਰਾਜ ਜੀ ਗਾਉਣ ਦੇ ਨਾਲ-ਨਾਲ ਕੀ ਕਰਦੇ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਗੋਣ ਦੇ ਨਾਲ ਮੈਂ 2018 ਤੋਂ ਗਾਉਣਾ ਹੀ ਸ਼ੁਰੂ ਕੀਤਾ ਸੀ ਬਾਅਦ ਚ ਮਜਬੂਰੀ ਮੈਂ ਕਹੂੰਗਾ ਉਹਨੂੰ ਕਿ ਮੈਨੂੰ 2020 ਵਿੱਚ ਇਥੋਂ ਹਟ ਕੇ ਥੋੜਾ ਸੂਨ ਦਾ ਕੰਮ ਸਿੱਖਣਾ ਪਿਆ ਜੀ ਘਰ ਦੇ ਹਿੰਦੇ ਹੋ ਕੇ ਕੰਮ ਸਿੱਖ ਕਿਉਂਕਿ ਮੈਂ ਸਰ ਮੇਰਾ ਨਾ ਹੈ ਕਿ ਮੈਂ ਪ੍ਰਾਈਵੇਟ ਤੇਜ਼ ਵੀ ਨਹੀਂ ਹੈਗਾ ਤੇ ਮੈਨੂੰ ਮੈਂ ਭਰਾਏ ਦੇ ਚੋਦੂ ਕਿਹਾ ਜਾ ਮੈਂ ਥੋੜਾ ਬਹੁਤ ਫਾਰਸ ਕਰਦਾ ਬਸ ਲਿਖਣੀ ਪੰਚੀ ਬੜਾ ਕਮਜ਼ੋਰ ਆ ਇਸ ਲਈ ਹੁਣ ਜੇ ਮੈਂ ਗਾਣੇ ਬਣਾਉਣਾ ਵਾ ਮੈਂ ਲਾਈਵ ਸ਼ੋਰ ਬਣਾਉਣਾ ਕਿ ਜੋ ਵੀ 뮤직 ਲਾਨਾ ਉਸੇ ਟਾਈਮ ਕ੍ਰੀਏਟ ਹੁੰਦਾ ਵਾ ਜੋ ਵੀ ਦਿਲ ਚ ਬਿਆਨ ਆ ਗਿਆ ਉਹ ਹੋਂਟਾਂ ਤੋਂ ਬਿਆਨ ਕਰੀ ਜਾਣਾ ਮਤਲਬ ਕਿ ਐ ਨਹੀਂ ਨਾ ਮੈਂ ਕੁਝ ਵੀ ਲਿਖ ਕੇ ਨਹੀਂ ਬੈਠਾ ਹੁੰਦਾ ਕੁਝ ਮੇਰੀ YouTube ਦੇ ਵੀਡੀਓ ਸਰ ਮਜੀਤ ਰਾਏ ਚੈਨਲ ਨਾਮ ਆ YouTube ਸਾਰੇ ਪਲੇਟਫਾਰਮ ਤੇ ਆਹੀ ਨਾਮ ਆ ਤੇ ਮੈਂ ਲਾਈਵ ਸ਼ੋਰ ਨੂੰ ਨਾ ਕਿ ਕੁਝ ਵੀ ਜੋ ਆ ਜੇ ਉਸੇ ਟਾਈਮ ਕ੍ਰੀਏਟ ਹੁੰਦਾ ਕੁਝ ਗਲਤੀਆਂ ਹੁੰਦੀਆਂ ਕੁਝ ਸਹੀ ਬਣ ਜਾਂਦੀਆਂ ਸ਼ੋਰ ਉਹ ਮੈਂ ਆਪਣੇ ਆਪ ਨੂੰ ਹੀ ਕਰਨਾ ਪੈਂਦਾ ਕਿ ਮੈਨੂੰ ਪਮਨਜੀਤ ਰਾਸਫਰ ਜਦੋਂ ਸਲੂਨ ਦਾ ਕੰਮ ਕਰਦਾ ਤੇ ਉੱਥੇ ਵੀ ਗੁੰਗਲਾਉਂਦਾ ਰਹਿੰਦਾ ਹੋਣਾ ਤੇ ਉਹ ਕਹਿੰਦੇ ਹੁੰਦੇ ਨੇ ਕਿ ਯਾਰ ਮੁੰਡਾ ਤੇ ਬੜਾ ਵਧੀਆ ਸਿੰਗਿੰਗ ਕਰਦਾ ਹੈ ਤੇ ਗਾਉਂਦਾ ਵੀ ਤੇ ਤੁਸੀਂ ਨੂੰ ਕਿਹੜੀ ਲਾਈਨ ਤੇ ਪਾਉਂਦਾ ਮੈਨੂੰ ਵਾਕਿਆ ਵੇ ਤਾਂ ਸਮਝ ਮੈਂ 2020 ਚ ਇੱਕ ਵਾਰ ਮੈਂ ਸਲੂਨ ਦਾ ਕੰਮ ਸਿੱਖਣਾ ਲੱਗਾ ਉਦੋਂ ਮੈਂ ਗਾਉਂਦਾ ਉਦੋਂ ਵੀ ਮੈਂ ਹੀ ਕੱਟਿਆ ਹੀ ਹੁੰਦਾ ਮੈਂ ਕਹਿੰਗਵਾ ਤੇ ਉਦੋਂ ਮੈਂ ਗਾਇਆ ਤੇ ਉਦੋਂ ਦੇ ਬੇਸਤੀ ਤੇ ਮੈਂ ਬਾਜੂ ਅਮਰ ਸੱਜਰ ਦਾ ਕੋਰਸ ਕਰਨੇ ਪਰ ਮੈਂ ਯਾਸ ਕਰਦਾ ਰਿਆ ਉਹ ਮੈਂ ਫੇਰ ਜਦੋਂ ਆ ਗਿਆ ਸਲੂਨ ਤੇ ਉੱਥੇ ਮੈਂ ਲੱਗਾ ਆਪਣੇ ਉਸਤਾਦ ਦੇ ਤੇ ਉੱਥੇ ਇੱਕ ਵਾਰ ਇੱਕ ਬੰਦਾ ਆਇਆ ਗਾਣਾ ਉਹ ਹੀ ਕਹਿੰਦਾ ਪੁਰਾਣਾ ਕਹਿੰਦਾ ਮੈਨੂੰ ਫੇਰ ਸੁਣਾ ਦੇ ਉਹਨੇ ਏਦਾਂ ਮਜ਼ਾਕ ਚ ਹੈ ਗਿਆ ਜੀ ਤੇ ਉਦੋਂ ਮੇਰੀ ਪਵੇਰਿੰਗ ਥੋੜੀ ਹੋ ਗਈ ਦੀ ਸੀ ਤੇ ਚਲੋ ਮੈਂ ਤਾਂ ਝਕਦਾ ਨਹੀਂ ਹੈਗਾ ਮੈਂ ਗਾਣਾ ਸ਼ੁਰੂ ਕੀਤਾ ਤੋਂ ਪਹਿਲਾਂ ਮੈਂ ਗਾਣਾ ਸ਼ੁਰੂ ਕੀਤਾ ਜਦੋਂ ਲਾਇਆ ਆਪੇ ਸਕੇਲ ਬਾਜੂ ਉਹੀ ਉਸਤਾਦ ਜੀ ਬਾਜੂ ਹਰ ਵਾਰੀ ਰੋਜ਼ ਮੈਨੂੰ ਗਾਣੇ ਸੁਣਦੇ ਕਹਿੰਦਾ ਹੁਣ ਤੂੰ ਮੈਂ ਕਹਿੰਦਾ ਹੋਂ ਦਾ ਪਰ ਹਰਾਨਾ ਕਿ ਹਾਈ ਸਕੇਲ ਕਿੱਥੋਂ ਆਇਆ ਮੈਂ ਕਿਹਾ ਤੇ ਕੋਈ ਵੀ ਸ਼ੁਰੂ ਤੋਂ ਕੋਸ਼ਿਸ਼ ਨਹੀਂ ਸਿੱਖਦਾ ਹੈਗਾ ਤੇ ਮੈਂ ਤੇ ਇੱਕ ਪੰਜਾਬੀ ਦੀ ਗੰਦਗੀ ਜਿਵੇਂ ਆਪਾਂ ਕਹਦੇ ਨੇ ਲੱਲੂ ਸਾਹਿਬ ਹੁੰਦੇ ਆ ਉਹ ਹੀ ਸੀ ਮੋਟਾ ਇਹ ਉਹਨਾਂ ਮਜ਼ਾਕ ਉਡਾਉਂਦੇ ਸਾਰੇ ਲੋਕੀ ਬੜਾ ਮਜ਼ਾਕ ਬਹੁਤ ਹੇ ਵੀ ਉਡਾਉਂਦੇ ਆ ਫਿਰ ਉਹੀ ਗੱਲ ਹੋ ਗਈ ਕਿ ਲੱਲੂ ਕਰੇ ਕਵਲੀਆਂ ਤੇ ਰੱਬ ਸਿੱਧੀਆਂ ਪਾਉਂਦਾ ਤੇ ਰੱਬ ਨੇ ਹੁਣ ਸਿੱਧੀਆਂ ਪਾਤੀਆਂ ਕਹਿਣ ਦਾ ਮਤਲਬ ਆ ਮੈਂ ਕਹਿੰਦਾ ਪਾਦੀ ਕਹਿੰਗੀ ਹੁਣ ਮੈਨੂੰ ਆਪਣੇ ਗਾਰੇ ਬਣਾਣੇ ਆ ਗਏ ਆ ਤੇ ਮੈਂ ਆਪਣੇ ਗਾਣੇ ਬਣਾ ਲੈ ਪਰ ਮੈਨੂੰ ਬਹੁਤ ਦਿਲ ਨੂੰ ਅੱਛਾ ਹੈ ਕਿ ਹੁੰਦੇ ਪਾ ਪਿਛੇ ਹਟਣਾ ਹੀ ਨਹੀਂ ਨਾ ਹੈਗਾ ਹੁਣ ਤੇ ਆਪਣੇ ਗਾਣੇ ਬਣਾਣੇ ਆ ਸੋ ਮਨਜੀਤ ਰਾਜ ਜੀ ਕਦੇ ਮੌਕਾ ਨਹੀਂ ਮਿਲਿਆ ਕਿ ਸਟੇਜ ਤੇ ਗਾਉਣ ਦਾ ਕਿਉਂਕਿ ਬੜੇ ਪ੍ਰੋਗਰਾਮ ਹੁੰਦੇ ਨੇ ਸਾਡੇ ਬਟਾਲੇ ਦੇ ਵਿੱਚ ਉੱਥੇ ਕਿਤੇ ਮਨਜੀਤ ਰਾਜ ਨੂੰ ਮੌਕਾ ਨਹੀਂ ਮਿਲਿਆ ਤੇ ਉਹਨੇ ਗਾਇਆ ਹੋਵੇ ਤਾਂ ਫਿਰ ਬੜੀ ਬੱਲੇ ਬੱਲੇ ਹੋ ਗਈ ਹੋਏ ਮਨਜੀਤ ਰਾਜ ਜੀ ਤੇ ਉਹਦੇ ਪਰਿਵਾਰ ਦੇ ਸਰ ਮੈਂ ਜੋ ਨਹੀਂ ਬੋਲਾਂਗਾ ਹਰ ਦਿਨ ਇੱਕ ਜਾਗ ਰੁੰਦਾ ਵਾ ਰੋੜ ਤੇ ਮੈਂ ਹਰ ਵਾਰੀ ਮੌਕਾ ਪਾਣ ਜਾਂਦਾ ਹਾਂ ਮੈਂ ਸਟੇਜ ਤੇ ਖੜੋਣਾ ਐਂਡ ਦੇ ਮੌਕੇ ਕੇਂਦਰ ਬਟੇ ਕਰਾਲਾ ਟਾਈਮ ਐਂਡ ਹੁੰਦਾ ਕੰਮ ਮੇਰ ਨੂੰ ਉਹਦੇ ਨਾਲ ਹੋਣਾ ਉਹਨੇ ਉਹਨੇ ਚਿੰਨ ਅੱਧੀ ਜਨਤਾ ਉੱਠ ਕੇ ਚਲ ਜਾਂਦੀ ਦੀਕਰ ਨੂੰ ਇਹ ਦਿਲ ਨੂੰ ਬੜਾ ਦੁੱਖ ਹੁੰਦਾ ਸੀ ਆਪਣਾ ਨਾ ਕਿ ਕੋਈ ਇੱਕ ਚੀਜ਼ ਨਿਗਾਹ ਦਿੰਦੇ ਹੈਗੇ ਤੇ ਉਹ ਪੈਸੇ ਕਦੀ ਬੱਲੇ ਬੱਲੇ ਉੱਥੇ ਨਹੀਂ ਹੋਈ ਹੈਗੀ ਹੂੰ ਜੀ ਆਨ ਗਿਆ ਹੀ ਕੰਮ ਸੈੱਟ ਹੋਇਆ ਵਾ ਮੇਰੇ ਤੇ ਕਰਕੇ ਪਹਿਲਾਂ ਬੇਇੱਜ਼ਤੀ ਹੀ ਹੋਈ ਐ ਮੇਰੀ ਮੈਂ ਕਿਉਂ ਕਹਾਂ ਹਰ ਜਗ੍ਹਾ ਬੇਇੱਜ਼ਤੀ ਹੋਈ ਐ ਪਰ ਹੁਣ ਕਾਫੀ ਜ਼ਿਆਦਾ ਕ ਮੈਂ ਖੁਦ ਕਹਿੰਨਾ ਮੈਂ ਉਸ ਦਿਨ ਕਹਿੰਦੇ ਬਹੁਤ ਵੱਡੇ ਵੱਡੇ ਹੈਗੇ ਸਿੰਗ ਪਰ ਹੁਣ ਮੈਨੂੰ ਪਤਾ ਕਿ ਮੈਂ ਜਿਹੜੇ ਟਾਈਮ ਤੇ ਸ਼ੁਰੂ ਕੀਤਾ ਸੀ ਨਾ ਹੁਣ ਮੈਨੂੰ ਪਤਾ ਕਿ ਮੈਂ ਬਹੁਤ ਵਧੀਆ ਕਰ ਸਕਦਾ ਹਾਂ ਮਨੇ ਐਨਾਲਾ ਸੋਫੇ ਸਾਡੇ ਦਰਸ਼ਕਾਂ ਨੂੰ ਗਾ ਕੇ ਵੀ ਦੱਸੋ ਨਾ ਗੱਲਾਂ ਬਾਤਾਂ ਤੇ ਆਪਾਂ ਬੜੀਆਂ ਕਰ ਲੀਆਂ ਨੇ ਕਿਉਂਕਿ ਪ੍ਰਮਾਤਮਾ ਦੀ ਕਿਰਪਾ ਉਹਨਾਂ ਸਿੱਧੀਆਂ ਪੈ ਗਈਆਂ ਨੇ ਤੇ ਸਾਡੇ ਦਰਸ਼ਕਾਂ ਨੂੰ ਕੁਝ ਕੋਈ ਪੰਜਾਬੀ ਗਾਣਾ ਸੁਣਾ ਦਿਓ ਪੰਜਾਬੀ ਨਹੀਂ ਉਹਨਾਂ ਦਾ ਕੋਈ ਸੌਂਗ ਗਾ ਕੇ ਦਿਖਾਓ ਜੀ ਤੇ ਉਹਨਾਂ ਦੇ ਸਮੇਂ ਦੇ ਪੰਜਾਬੀ ਸੁਣਾਣੀ ਜੀ ਜੋ ਵੀ ਸੁਣਾਣਾ ਸਤਿ ਆਹ ਉਹ ਤੇ ਬੋਲੀਵੁੱਡ ਹੈ ਨਾ ਪਹਿਲੇ ਵੀ ਅੰਨੇ ਗਾਏ ਨੇ ਜੀ ਆ ਉਹ ਵੀ ਸੁਣਾ ਦਿਓ ਆਪਣਾ ਵੀ ਆਪਣਾ ਸੁਣਾ ਦਿਓ ਗੀਤਾ ਲੜਾ ਦੇ ਕਿ ਨਾਟਕ ਦੀ ਕੱਢ ਜਾ ਓ ਤਨ ਤਕੇ

ਮੰਗਰ ਮੰਗਰ ਮੇਰਾ ਵੀ ਦਿਲ ਉੜਨਾ ਚਾਹੇ ਪਰ ਤੂੰ ਦਰਨੀ ਐ लरे ऐसे करके खब अपने दिल से भले तू ऐसे करके दिलापन दे और तारे तू करके उसी अभी ਕਿਲਾ ਇਸ ਦਿਦੇ ਦੇ ਚਾਰ ਸੂਰ ਮਰੀਆ ਮੰਦੀ ਦੀ ਰਾਜਨੀ ਤੇ ਜਿੱਦ ਤੇ ਮਲੋੜੇ ਡੇਰ ਮੈ ਸੋਣਾ ਪੱਲ ਗੁਟੇ ਅਕ ਨਿਲਟੇ ਤੇ ਇਕ ਵਾਰੀ ਕੈਂਦੀ ਦੀ ਦੀਵਰੇ ਤੇ ਤੂੰ ਇਤਨੇ ਬਨਾਈ ਬਰੀ ਅਸਨ ਅਜ ਗਲਾ ਖਰਾਬ ਹੈ ਬਹੁਤ ਵਧੀਆ ਥੋੜਾ ਜਿਹਾ ਗਲਾ ਖਰਾਬ ਹੈ ਪਰ ਫਿਰ ਵੀ ਕਿੰਨਾ ਕਿਤੇ ਬਹੁਤ ਵਧੀਆ ਗਾ ਚੁੱਕਿਆ ਸੋ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਮਨਜੀਤ ਰਾਜ ਵੀ ਕੁਝ ਨਾ ਕੁਝ ਬੰਨਾ ਚਾਹੁੰਦਾ ਹੈ ਤੇ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਹੈ ਸੋ ਆਪਾਂ ਗੱਲਬਾਤ ਕਰਦੇ ਹਾਂ ਸੋ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਬੜੇ ਦਿਆਲੂ ਨੇ ਦਰਸ਼ਕ ਇਤਨਾ ਕਿਤੇ ਵੀਡੀਓ ਪਹੁੰਚੇ ਤੇ ਤੁਹਾਨੂੰ ਲਾਈਕ ਕਰੇ ਤੇ ਤੁਹਾਨੂੰ ਫੋਲੋ ਕਰਕੇ ਤੇ ਤੁਹਾਨੂੰ ਜਰਾ ਕਿਤੇ ਨਾ ਕਿਤੇ ਪਹੁੰਚਾਏ ਇਸ ਵੇਲੇ ਕਿ ਮੇਰਾ ਨਾਮ ਮਨਜੀਤ ਰਾਜ ਹੋਰ ਸਾਰੇ ਪਲੇਟਫਾਰਮ ਤੇ ਇਹੀ ਨਾਮ ਹੈ ਮਨਜੀਤ ਰਾਜ YouTube ਤੇ ਮਨਜੀਤ ਰਾਜ ਜਾਂ ਮਨਜੀਤ ਰਾਜ 뮤직 ਸਰਚ ਕਰ ਸਕਦੇ ਹੋ Instagram ਤੇ ਸਾਰੇ ਤਾਂ ਇਹੀ ਨਾਮ ਹੈ ਤੇ ਵੱਤਵਾ سپورਟ ਕਰਨੇ ਗਾਣੇ ਸ਼ੇਅਰ ਕਰਨੇ ਕਰਨੇ ਔਰ ਸੁਣਨ ਤੇ ਫੁੱਲ ਗਨ ਸਬਸਕ੍ਰਾਈਬ ਕਰਨੋ ਮੇਰੇ YouTube ਚੈਨਲ ਮਨਜੀਤ ਰਾਜ ਤੋਂ ਬਾਕੀ ਮੈਂ ਵੀ ਫਿਰ ਬਦੀ ਬਦੇ ਗਾਣੇ ਹੋਰ ਬਣਾਵਾਂਗਾ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਸੀ ਮੈਨੂੰ ਸ਼ੌਂਕ ਸ਼ੁਰੂ ਤੋਂ ਸੀ ਮੈਂ ਚੰਗਾ ਸਿੰਗਰ ਬੰਨਾ ਸੋ ਵੀਡੀਓ ਨੂੰ ਵੱਤਵਾ ਦੀ ਸ਼ੇਅਰ ਕਰਿਓ ਤੇ ਦਰਸ਼ਕ ਦੇਖਦੇ ਪਏ ਨੇ ਉਤੋਂ ਤੱਕ ਵੀਡੀਓ ਜਿਹੜੀ ਜਾਣੀ ਚਾਹੀਦੀ ਹੈ ਜਿਨ੍ਹਾਂ ਨੂੰ ਫੋਲੋ ਕਰਦਾ ਤੇ ਨਾਲ ਦੀ ਨਾਲ ਅਪੀਲ ਵੀ ਕਰਦੇ ਆ ਕਿ ਕਿਤੇ ਨਾ ਕਿਤੇ ਬੱਚਾ ਪਹੁੰਚੇ ਤੇ ਆਪਣੇ ਮਾਤਾ ਪਿਤਾ ਅਤੇ ਬਟਾਲਾ ਦਾ ਨਾਮ ਰੋਸ਼ਨ ਕਰੇ। ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰ왈 ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।